ਠੀਕ ਹੈ ਜੀ।
ਕੋਈ ਦੀ ਸਰ ਉਹ ਬਲੈਕ ਵੇਚਦੇ ਆ, ਸਮਝਦੇ, ਕਾਲਾ ਬਾਜ਼ਾਰੀ ਕਰ ਰਹੇ ਆ।
ਇਹ ਤੇ ਆਪਾਂ ਨਹੀਂ ਕਹਿ ਸਕਦੇ ਚਲੋ।
ਆਹ ਦੇਖੋ ਕਿੰਨੀਆਂ ਦੁਕਾਨਾਂ ਤੇ ਗਏ ਆਪਾਂ, ਕਿਤੇ ਡਾਇਆ ਦਾ 1 ਕਿਲੋ ਨਹੀਂ ਮਿਲੀ। ਇਹਦਾ ਮਤਲਬ ਡਾਇਆ ਆਈ ਪਿੱਛੇ ਵੇਚਤੇ ਉਹਨਾਂ ਨੇ।
ਬਾਕੀ ਜਿੰਨੀ ਵੀ ਆਉਂਦੀ ਆ, ਉਹ ਤੇ ਸਟਾਕ 'ਚ ਜਿਹੜਾ ਮਸ਼ੀਨ 'ਚ ਆਪਾਂ ਹੁੰਦੀ ਆ, ਪਹਿਲਾਂ ਆਪਾਂ ਐਕਨੋਲਜਮੈਂਟ ਕਰਦੇ ਆ। ਇਹਨਾਂ ਤੋਂ ਬਾਹਰ ਤੇ ਕੁਝ ਵੀ ਨਹੀਂ ਹੁੰਦਾ। ਜੇ ਹੋਏਗੀ ਵੀ ਤਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਜਾਣਕਾਰੀ ਹੁੰਦੀ।
ਨਹੀਂ ਕੋਈ ਨਹੀਂ
ਇਹ ਤੇ ਬੇਨਤੀ ਆ ਸਰ।
ਸਰ, ਮੈਂ ਆਪ ਲੈ ਕੇ ਆਇਆ ਇਹਨੂੰ ਤੁਹਾਡੇ ਕੋਲ। ਕੀ ਸ਼ੁਭ ਨਾਮ ਜੇ?
ਧੰਨਵਾਦ ਜੀ, ਧੰਨਵਾਦ। ਮੇਰਾ ਜਗਜੀਤ ਸਿੰਘ ਜੀ।
ਜਗਜੀਤ। ਜਗਜੀਤ ਜੀ, ਮੈਂ ਆਪ ਲੈ ਕੇ ਆਇਆ ਚੀਫ ਸਾਹਿਬ ਨੂੰ ਦਿਖਾਉਣ ਵਾਸਤੇ ਕਿ ਸਾਡੇ ਹਰ ਪੀੜ ਏਰੀਏ ਦੇ ਵਿੱਚ ਖਾਦ ਹੈ ਨਹੀਂ ਗੀ, ਤੇ ਨਾ ਵੀ ਹੋਵੇ ਤਾਂ ਵੀ ਚਾਹੀਦੀ ਹੈ ਨਾ।
ਠੀਕ। ਚਲੋ ਹੜ੍ਹ ਪੀੜਤ ਨਾ ਵੀ ਹੋਏ ਸਰ, ਕਿਸਾਨ ਤੇ ਸਾਰੇ ਜੇ ਕਿਸਾਨ ਤੇ ਸਾਰੇ ਕਿਸਾਨ ਹੀ ਹੈ ਨਾ, ਉਹਨਾਂ ਦੇ ਪਿੰਡਾਂ ਦੇ।
ਹਾਂ, ਸਾਰੇ ਕਿਸਾਨ ਤਾਂ ਕਿਸਾਨ ਹੀ ਹੈ ਨਾ। ਸੋ ਸਰ ਜੀ, ਇਹਨਾਂ ਕੋਲ ਖਾਦ ਵੀ ਆਉਂਦੀ ਹੈ। ਸਤਿ ਸ਼੍ਰੀ ਅਕਾਲ।
ਸਰ ਖਾਦ ਸਰ ਕੋਈ ਦੇਣੀ ਨਹੀਂ ਡਿਆ ਜੀ ਹਜੇ ਸਰ।
ਖਾਦ ਆਉਂਦੀ ਕਿੱਦਾਂ ਆਈ ਜੀ? ਖਾਦ ਆਈ ਕਿ ਨਹੀਂ?
ਹਜੇ ਆਈ ਨਹੀਂ ਸਰ, ਇਸ ਸੀਜ਼ਨ ਇੱਕ ਬੋਰੀ ਵੀ ਨਹੀਂ ਆਈ ਜੀ।
ਹੈਂ,
ਇੱਕ ਬੋਰੀ ਵੀ ਨਹੀਂ ਆਈ ਜੀ, ਕੋਈ ਦਿੰਦਾ ਹੀ ਨਹੀਂ ਹੈਗਾ ਸਰ।
ਡਾਇਆ ਖਾਦ ਦੀ ਆਈ ਨਹੀਂ ਕੋਈ ਬੋਲੀ?
ਨਾ ਜੀ, ਇੱਕ ਬੋਰੀ ਵੀ ਨਹੀਂ ਆਈ।
ਸਰ ਜੀ ਦੇਖੋ,
ਨਹੀਂ ਸਰ। ਸਤਿ ਸ਼੍ਰੀ ਅਕਾਲ ਸਰ।
ਆਪਾਂ ਕੀ ਕਰਦੇ ਸਰ, ਦੇਖੋ ਇੱਥੇ ਇੱਕ ਬੋਰੀ ਨਹੀਂ ਆਈ ਅਜੇ ਤੱਕ।
ਵੇਖ ਲੈਂਦੇ ਸਰ, ਨੋਟ ਕਰ ਲੈਂਦਾ, ਭਜਵਾ
ਹੈਂ, ਨਹੀਂ ਨਹੀਂ, ਨੋਟ ਕਰੋ, ਇਹਨਾਂ ਨੂੰ ਸਿੱਧੀ ਖਾਦ ਭੇਜੋ ਯਾਰ।
ਠੀਕ ਹੈ।
ਇਸ ਏਰੀਏ ਦੇ ਵਿੱਚ ਤੇ ਖਾੜਾ, ਇੱਥੇ ਇੱਕ ਬੋਰੀ ਖਾਦ ਦੀ ਨਹੀਂ ਆਈ,
ਦੂਜੀ ਆਈ ਟੀਐਸਪੀ
ਨਹੀਂ ਸਰ, ਕੋਈ ਵੀ ਨਹੀਂ ਆਈ ਸਰ, ਕੋਈ ਦਿੰਦਾ ਹੀ ਨਹੀਂ ਸਰ।
ਇਹਨਾਂ ਕੋਲ ਕੋਈ ਖਾਦ ਵੀ ਨਹੀਂ ਆਈ ਵਿਚਾਰਿਆਂ ਕੋਲ। ਤੁਹਾਨੂੰ ਭੇਜਦਾ ਕੌਣ ਹੈ?
ਸਰ ਸਾਰਿਆਂ ਕੋਲ ਲਈਦੀ ਆ ਸਰ, ਕੋਈ ਵੀ ਨਹੀਂ ਅਜੇ।
ਅਸ਼ੋਕ ਕੁਮਾਰ ਕੋਲ ਵੀ ਜ਼ਿਆਦਾ
ਅਸ਼ੋਕ ਕੁਮਾਰ ਕੋਲ, ਤਰਲੋਕ ਜਾਂ ਅੰਮ੍ਰਿਤਸਰ ਭੋਲੇ ਸ਼ੰਕਰ ਹੈਗੇ ਜੀ,
ਕੋਲੇ।
ਉਹਦੇ ਸ਼ੰਕਰ ਤੋਂ ਅਸ਼ੋਕ ਤੋਂ ਬਾਅਦ ਉਹ ਅਸ਼ੋਕ ਤੋਂ ਲੋਕ ਨੂੰ ਕਰੋ, ਇਹਦਾ ਬੰਦ ਕਰੋ।
ਅਰੋੜੇ ਕੋਲ ਅਰੋੜਾ ਖਾਸ ਸਟੋਰ ਜੀ।
ਹਾਂ ਹਾਂ,
ਨਾਲੇ ਸਮਾਨ ਨਹੀਂ ਆਉਣਾ ਚਾਹੀਦਾ ਜੀ ਨਾਲ।
ਨਾ ਨਾ, ਇੱਕ ਤਾਂ ਸਮਾਨ ਨਹੀਂ ਇਹਨਾਂ ਨੂੰ ਭੇਜਣਾ ਜੀ, ਇੱਕ ਸਾਥ ਇਹਨਾਂ ਨੂੰ ਸਿੱਧਾ ਇੱਕ ਟਰੱਕ ਸਿੱਧਾ ਭੇਜੋ, ਇੱਥੇ ਇੱਕ ਬੋਰੀ ਨਹੀਂ ਆਈ।
ਅਸੀਂ ਤਾਂ ਸਰ ਅੱਗੇ ਸੇਵਾ ਕਰਨ ਡਏ ਆ ਵੀ ਸੇਵਾ ਹੀ ਹੈ ਵੀ ਸਰ, ਕਿਉਂਕਿ ਆਪ ਅਸੀਂ ਆਪ ਜ਼ਿਮੀਂਦਾਰ ਬੰਦੇ ਆ ਤੇ ਅੱਗੇ ਸਾਡੇ ਇੱਧਰ ਫਲੱਡ ਆ ਕੇ ਮਾੜਾ ਹੋਇਆ ਵਾ।
ਹਾਂ,
ਤੁਹਾਡਾ ਆਪਣਾ ਨੁਕਸਾਨ ਹੈ, ਡਾਇ ਕੋਈ ਭੱਜੀ ਪਈ
ਖਾਦ ਭੇਜਦੇ ਆ ਪਰ ਮਹਿੰਗੀ ਦੇ ਵਿੱਚ।
ਨਾ ਜੀ ਨਾ ਜੀ, ਅੱਜ
ਪੂਰੇ ਰੇਟ ਤੇ।
ਤੁਸੀਂ ਭਰਾ ਜੇ ਤੁਹਾਡੇ ਏਰੀਏ ਦਾ ਨੁਕਸਾਨ ਹੋਇਆ, 1 ਰੁਪਈਆ ਮਹਿੰਗੀ ਦੇ ਵਿੱਚ।
ਤੱਕ ਇਹ ਮੈਂ ਭਾਜੀ ਸੇਵਾ ਕਰਨੀ ਜੇ, ਭਾਵੇਂ ਪੱਲਿਓਂ, ਭਾਵੇਂ ਸਰ ਜੀ ਭਾਵੇਂ ਮੈਨੂੰ ਪੱਲਿਓਂ ਪਾਉਣੀ ਪਵੇ ਜੀ, ਕੋਈ ਗੱਲ ਨਹੀਂ, ਸੇਵਾ ਕਰਨੀ ਹੈ ਜੀ, ਅੱਗੇ ਵੀ ਸੇਵਾ ਕਰਨ ਡਏ ਜੀ।
ਹਾਂ, ਕੋਈ ਨਹੀਂ, ਖਾਦ ਭੇਜ ਦਿੰਦੇ ਆ। ਮੈਂ ਇੱਦਾਂ ਚੀਫ ਸਾਹਿਬ ਨੂੰ ਨਾਲ ਲੈ ਕੇ ਆ, ਤਾਈਓ ਮੈਂ ਚੀਫ ਸਾਹਿਬ ਨੂੰ ਨਾਲ ਲੈ ਕੇ ਆ ਵੀ ਸਾਰੇ ਸਟੋਰਾਂ ਦੇ ਵੇਖੀਏ ਜਿਹੜੇ ਕਾਲਾਬਾਜ਼ਾਰੀ ਕਰ ਰਹੇ ਆ, ਜਮਾਖੋਰੀ ਕਰ ਰਹੇ ਆ, ਇਹ ਕਿੱਥੇ ਦੇ ਰਹੇ ਆ, ਕਿੱਥੇ ਨਹੀਂ ਦੇ ਰਹੇ।
ਠੀਕ ਹੈ ਸਰ। ਹਾਂਜੀ ਹਾਂਜੀ ਸਰ, ਜ਼ਰੂਰੀ।
ਸਮਝਦੇ ਕਿ ਨਹੀਂ ਗੱਲ?
ਹਾਂਜੀ ਸਰ।
ਤੁਸੀਂ ਮੇਨ ਇੱਥੇ ਸਟੋਰ ਦੇ ਰਮਦਾਸ 'ਚ ਇੱਥੇ ਸਭ ਤੋਂ ਜ਼ਿਆਦਾ ਪਾਣੀ ਆ ਤੇ ਇੱਕ ਬੋਰੀ ਇੱਥੇ ਅਜੇ ਤੱਕ ਖਾਦ ਦੀ ਨਹੀਂ ਆਈ।
ਸਰ ਅਸੀਂ ਨੇ ਬਣਾ ਕੇ ਦੇਖਿਆ, ਦੇਖੋ ਸਰ ਤੁਹਾਨੂੰ ਵੀ ਅੱਗੇ ਦਿੱਤਾ ਜੇ, ਮੁੱਖ ਮੰਤਰੀ ਸਾਹਿਬ ਨੂੰ ਬਿੱਲ ਭਾਈ ਦੇ ਕੇ ਆਏ ਨੇ।
ਹਾਂ ਹਾਂ,
ਆਹ ਦੇਖੋ ਸਰ, ਮੈਂ ਪ੍ਰਧਾਨ ਜੀ।
ਆਹ ਗਿੱਲ ਸਾਹਿਬ ਦੇ ਕੇ ਆਏ ਉਦੋਂ।
ਹਾਂਜੀ ਹਾਂਜੀ ਸਰ, ਆਹ ਦੇਖੋ ਸਰ, ਆਹ ਡਾਇਰੈਕਟਰ ਸਾਹਿਬ ਨੂੰ ਦੇਣਾ ਤੇ ਇੱਕ ਆਹ ਦੇਖੋ ਸਰ, ਇੱਕ ਮੁੱਖ ਮੰਤਰੀ ਸਾਹਿਬ ਨੂੰ ਦਿੱਤਾ ਸੀਗਾ ਤੇ ਇੱਕ ਆਹ ਡਿਪਟੀ ਕਮਿਸ਼ਨਰ ਸਾਹਿਬ ਨੂੰ।
ਹਾਂ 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 ਹਾਂ, ਹਲੋ, ਇਹਨਾਂ ਨੇ ਉਦੋਂ ਮੁੱਖ ਮੰਤਰੀ ਸਾਹਿਬ ਨੂੰ ਦਿੱਤਾ। ਇੱਕ ਚੀਜ਼, 1 ਕਿਲੋ ਚੀਜ਼ ਨਹੀਂ ਆਉਣੀ ਚਾਹੀਦੀ ਦੂਜੀ।
ਤੋੜੇ ਦੇ ਨਾਲ ਕੋਈ ਕਿਲੋ ਕੈਮੀਕਲ ਨਹੀਂ ਆਉਣਾ ਚਾਹੀਦਾ ਸਰ, you are chief. ਜੇ ਆ ਗਿਆ ਤਾਂ ਵੇਖ ਲਿਓ ਕੀ ਬਣਦਾ। ਹਾਂ, ਆ ਜਾਓ। ਹਾਂ, ਪਿਛਲੇ ਮਹੀਨੇ 450 ਬੋਰੀ ਤੁਹਾਡੀ ਡਾਇਰੈਕਟ ਹੈ, ਉਹ ਤੋਂ ਬਾਅਦ ਨਹੀਂ ਆਈ।
ਹਾਂ, ਮੈਂ ਡਾਇਰੈਕਟ ਹੈ ਨਾ ਚੰਬਲ ਸਾਹਿਬ। ਹਾਂਜੀ, ਨਹੀਂ, ਉਸ ਤੋਂ ਬਾਅਦ ਕੋਈ।
ਪਿਛਲੇ ਮਹੀਨੇ ਦਾ ਮਤਲਬ ਹੋ ਗਿਆ ਕਿ ਅੱਜ 15-16 ਤਰੀਕ ਹੋ ਗਈ, ਅਕਤੂਬਰ ਮਹੀਨੇ ਚ ਦੇ।
ਹਾਂਜੀ ਹਾਂਜੀ, ਕੋਈ ਇੱਕ ਬੋਰੀ ਨਹੀਂ ਆਈ।
ਉਹ ਸਰ ਰੈਕ ਹੀ ਨਹੀਂ ਲੱਗਾ ਜੂਨ ਦਾ ਕਰੀਬ ਕਰੀਬ ਅਕਤੂਬਰ
ਸਰ ਦੇਖੋ ਇੱਥੇ ਵਿਖਾ
ਐਸ ਮਹੀਨੇ ਇੱਕ ਕਰੈਕ ਆਇਆ ਆ ਪੀਪੀ ਦਾ, ਉਹਦੇ ਚ 20 20 13 ਸੀ ਤੇ ਥੋੜੀ ਪਰਸੈਂਟੇਜ ਹੈਗੀ ਦਾ ਆ।
13 14।
ਹਾਂ, ਤੁਸੀਂ ਉਹ ਦੂਜਾ ਸਮਾਨ ਨਾਲ ਦਿੰਦੇ ਹੋ?
ਹਾਂਜੀ, ਨਹੀਂ, ਕਦੀ ਨਹੀਂ।
ਅਸੀਂ ਤੇ ਸਗੋਂ ਉਹਨਾਂ ਦੇ ਖਿਲਾਫ ਆ ਜੀ ਉਧਰ।
ਕੋਈ ਸਮਾਨ ਨਹੀਂ ਦੇਣਾ ਜੀ ਦੂਜਾ, ਭਾਵੇਂ ਜੋ ਮਰਜ਼ੀ ਹੋਵੇ।
ਕਦੀ ਤੁਹਾਨੂੰ ਇਹ ਨਹੀਂ ਆ ਗਿਆ ਕਿ ਗਿੱਲ ਰੇਟ ਵੱਧ ਲਾਉਂਦਾ ਜਾਂ ਸਮਾਨ ਦਿੰਦਾ, ਕਦੀ ਜ਼ਿੰਦਗੀ 'ਚ ਨਹੀਂ ਆਊਗਾ, ਨਾ ਕਰਨਾ ਨਾ ਕੀਤਾ।
ਬਸ ਤੁਹਾਨੂੰ ਖਾਦ ਭੇਜਦੇ ਹੁਣ, ਮੈਂ ਚੀਫ ਸਾਹਿਬ ਨੂੰ ਤਾਈਓ ਨਾਲ ਲੈ ਗਿਆ, ਤੁਹਾਨੂੰ ਖਾਦ ਮਿਲੂਗੀ, ਪਰ ਸਰ ਕਿਸੇ ਨੂੰ ਰੇਟ ਨਹੀਂ ਜਵਾਬ ਸਮਝੇ ਨਾ, ਉਹ ਕੋਈ ਕੈਮੀਕਲ ਹੋਰ ਕਿਸੇ ਨੂੰ ਦੇਣਾ, ਠੀਕ ਹੈ ਨਾ?
ਹਾਂਜੀ, ਠੀਕ ਹੈ। ਨਹੀਂ ਲਾਉਣਾ ਕਿਉਂ? ਅੱਗੇ ਦੇ ਜ਼ਿਮੀਦਾਰ ਖਤਮ ਹੋਇਆ ਪਿਆ। ਕਿਸੇ ਨਹੀਂ ਦਊ, ਕੋਈ ਚੀਜ਼ ਨਹੀਂ ਮਿਲੂ। ਚੰਬਲ ਸਾਡੀ ਦਿੰਦੀ ਨਹੀਂ ਆ, ਆਹ ਦੂਜੀਆਂ ਕੰਪਨੀਆਂ ਦਿੰਦੀਆਂ, ਚੰਬਲ ਤੇ ਟੈਗਿੰਗ ਕਰਦੀ ਨਹੀਂ ਆ।
ਹਾਂ ਹਾਂ
ਜਦੋਂ ਦੂਜਿਆਂ ਕੋਈ ਥੋੜ੍ਹਾ ਕੁ ਮੰਗਦੇ ਆ, ਉਹ ਕਹਿੰਦੇ ਆ, ਹੋਲਸੇਲਰ ਕਹਿੰਦੇ ਨਾਲ ਕੀ ਲਓਗੇ ਜੀ, ਕਿੰਨੇ ਟਨ ਲਓਗੇ ਜੀ ਬਾਇਓ, ਜਿਹੜੀ 20 ਰੁਪਈਆਂ ਦੀ ਉਹ 120 ਰੁਪਈਏ ਲਾਉਂਦੇ ਆ ਜੀ।
ਹਾਂ, ਹਾਂ, ਨਹੀਂ ਨਹੀਂ ਲੈਣੀ ਨਹੀਂ ਉਹ, ਹਾਂ ਲੈਣੀ ਨਹੀਂ।
ਹਾਂ ਹਾਂ,
ਜਿਹੜਾ ਤੁਹਾਨੂੰ ਇਹ ਕਹਿੰਦਾ ਮੈਨੂੰ ਦੱਸਿਓ ਪਿਆ ਹੋਲਸੇਲਰ ਮੈਨੂੰ ਆਹ ਗੱਲ ਕਹਿ ਰਿਹਾ, ਠੀਕ ਹੈ ਨਾ?
ਬਸ ਠੀਕ। ਹਾਂਜੀ,
ਉਹ ਸਾਨੂੰ ਦੱਸੋ, ਚੀਫ ਨੂੰ ਦੱਸੋ, ਅਸੀਂ ਆਪੇ ਉਹਦਾ ਇਲਾਜ ਕਰ ਲਾਂਗੇ।
ਮੈਂ ਬੜੀ ਵਾਰ ਦੱਸ, ਚਲੋ ਇਹ ਨਵੇਂ ਆ ਤੇ ਇੱਕ ਮਿੰਟ ਆ ਜਾਓ।
ਹਾਂ ਠੀਕ, ਨਹੀਂ ਅਸੀਂ ਅੱਗੇ ਜਾਣਾ
ਨਹੀਂ, ਇੱਕ ਉਹ ਥੋੜਾ ਤੁਹਾਨੂੰ ਇੱਕ ਮੈਂ ਉਹ
ਉਹ ਠੰਡਾ ਠੰਡਾ ਰੱਖਾ ਜੀ।
ਨਹੀਂ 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 ਉਹ।
ਮੰਗ ਪੱਤਰ ਤੇ ਵਿਖਾ ਦਾਂ, ਜਿਹੜਾ ਮੰਗ ਪੱਤਰ ਦਿੱਤਾ ਉਹ ਤੇ ਵਿਖਾ।